ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋ। ਤੇ ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਅੱਜ ਆਪਾਂ ਆਏ ਆ ਇੱਥੇ ਆਪਣੇ ਖੰਭੇ ਦੇ ਖੰਭੇ ਤੇ ਤੇ ਆਪਾਂ ਇੱਥੇ ਪੱਠਿਆਂ ਨੂੰ ਪਾਣੀ ਲਾ ਰਹੇ ਆ। ਦੇਖੋ, ਪੱਠਿਆਂ 'ਚ ਪਾਣੀ ਹੈਗਾ ਤੇ ਇੱਧਰ ਆਪਾਂ ਸਕੂਟਰੀ ਵੀ ਲੈ ਕੇ ਆਏ, ਕਿਉਂਕਿ ਆਪਾਂ ਹੁਣ ਖੇਤ ਚੱਲਦੇ ਆ, ਉੱਥੇ ਆਪਾਂ ਸਬਜ਼ੀਆਂ ਬੀਜਦੇ ਆ। ਅੱਜ ਗੰਢੇ ਗੁੰਡੇ ਲਾਉਣੇ ਆ ਤੇ ਅੱਜ ਜਹਾਜ਼ ਵੀ ਲਿਆਂਦਾ ਆਪਾਂ, ਇਹਦੇ ਨਾਲ ਆਪਾਂ ਸਪਰੇਅ ਕਰਨੀ ਆ ਇੱਥੇ। ਤੇ ਮੇਰੇ ਡੈਡੀ ਤੇ ਬਾਕੀ ਸਾਰੇ ਜਾਣੇ ਖੇਤ ਪਹੁੰਚੇ ਵੀ ਆ। ਮੈਨੂੰ ਮੇਰੇ ਡੈਡੀ ਆਖ ਗਏ ਸੀ ਵੀ ਜਦੋਂ ਪਾਣੀ ਲੱਗ ਗਿਆ ਉਦੋਂ ਮੈਂ ਮੋਟਰ ਬੰਦ ਕਰਨੀ ਆ, ਤਾਂ ਹੀ ਮੈਂ ਇੱਥੇ ਬੈਠਾ। ਤੇ ਆਜੋ, ਅੱਜ ਦਾ ਬਲੌਗ ਸ਼ੁਰੂ ਕਰਦੇ ਆ ਫਿਰ। ਆ ਦੇਖੋ ਮਿੱਤਰੋ, ਪੱਠਿਆਂ ਨੂੰ ਪਾਣੀ ਲੱਗ ਰਿਹਾ ਤੇ ਇੱਧਰ ਆਪਣਾ ਆਪਣਾ ਜਹਾਜ਼ ਪਿਆ, ਸਪਰੇਅ ਵੀ ਕਰਨੀ ਆਪਾਂ, ਕਿਉਂਕਿ ਵੀ ਹੁਣ ਆਪਣੀ ਜਵਾਰ ਮਸਾਂ ਹੀ ਚੱਲੀ ਹੈ। ਪਹਿਲਾਂ ਤਾਂ ਪਾਣੀ ਦੇ ਵਹਾਅ ਦੇ ਵਿੱਚ ਬਾਹਲੀ ਆ ਗਈ ਸੀ, ਡੁੱਬ ਗਈ ਸੀ ਇੱਕ ਵਾਰੀ ਤਾਂ, ਤੇ ਹੁਣ ਮਸਾਂ ਚੱਲੀ, ਤਾਂ ਕਰਕੇ ਡੈਡੀ ਆਂਦੇ ਵੀ ਪਾਣੀ ਲਾ ਕੇ ਸਪਰੇਅ ਕਰ ਦਈਏ। ਉਧਰ ਵੀ ਆਪਣੇ ਪੱਠੇ ਮੁੱਕਣ ਵਾਲੇ ਹੀ ਆ ਦੂਜੇ ਵਾਹਨ 'ਚ ਵੀ। ਤੇ ਬਸ ਸਾਰੇ ਜਾਣੇ ਆਪਣੇ ਕੱਸੀ ਤੇ ਗਏ, ਮੈਂ ਇੱਥੇ ਖੜਾ ਵੀ ਦੋ ਚਾਰ ਮਿੰਟਾਂ ਨੂੰ ਮੋਟਰ ਬੰਦ ਕਰਨੀ ਹੈ, ਕਿਉਂਕਿ ਸਿਰੇ ਜਾਣ ਵਾਲੀ ਆ ਬਸ ਪਾਣੀ। ਦੋ ਚਾਰ ਮਿੰਟਾਂ ਨੂੰ ਮੋਟਰ ਬੰਦ ਕਰਕੇ ਫਿਰ ਆਪਾਂ ਵੀ ਚੱਲਦੇ ਹਾਂ ਖੇਤ, ਤੇ ਫਿਰ ਉੱਥੇ ਕੱਸੀ ਦੇ ਉੱਪਰ ਆਪਾਂ ਗੰਢੇ ਲਾਵਾਂਗੇ, ਨਾਲੇ ਮੂਲੀਆਂ ਮਾਲੀਆਂ, ਇਹ ਸਾਰਾ ਕੁਛ ਬੀਜਣਾ ਫਿਰ ਆਪਾਂ। ਆਹ ਦੇਖੋ ਮਿੱਤਰੋ, ਸਾਰੇ ਪੱਠੇ ਤਾਂ ਵੈਸੇ ਤਾਂ ਭਰੇ ਹੀ ਪਏ ਆ, ਬਸ ਉਹ ਕੰਨੀ ਤੇ ਨਹੀਂ ਗਿਆ ਸੀ ਪਾਣੀ। ਜੇ ਹੁਣ ਕੰਨੀ ਤੇ ਜਾ ਵੜਿਆ ਤਾਂ ਆਪਾਂ ਮੋਟਰ ਬੰਦ ਕਰਕੇ ਫਿਰ ਚੱਲਦੇ ਹਾਂ ਖੇਤ। ਖੇਤ ਦਾ ਮਾਹੌਲ ਵਿਖਾਉਣੇ ਆ ਉੱਥੇ ਵੀ ਸਬਜ਼ੀਆਂ ਸੁਬਜ਼ੀਆਂ ਪਹਿਲਾਂ ਵਾਲੀਆਂ ਵੇਲੀਆਂ ਹੋਈਆਂ ਕਿ ਨਹੀਂ ਹੋਈਆਂ, ਨਾਲੇ ਪਾਣੀ ਪੂਣੀ ਪਾਵਾਂਗੇ ਫਿਰ ਗੰਢੇ ਲੱਥੇ। ਆ ਜਾਓ ਫਿਰ। ਆਹ ਦੇਖੋ ਮਿੱਤਰੋ, ਆਹ ਇੰਨਾ ਸੰਨ ਹੀ ਰਹਿ ਗਿਆ ਬਸ, ਬਾਕੀ ਤਾਂ ਸਾਰਾ ਹੀ ਲੱਗ ਗਿਆ। ਉਧਰੋਂ ਵੀ ਵਾਹਵਾ ਪਿਆ, ਇਹ ਤਾਂ ਪੰਜ ਦਸ ਮਿੰਟ ਪੈ ਪਊਗਾ ਹਜੇ ਤਾਂ ਪਾਣੀ, ਫੇਰ ਕਿਤੇ ਜਾ ਕੇ ਬੰਦ ਕਰਾਂਗੇ। ਆ ਜਾਓ ਫਿਰ, ਫਿਰ ਵਾਪਸ ਚੱਲਦੇ ਹਾਂ ਆਪਾਂ, ਸਕੂਟਰੀ ਤੇ ਖੜਦੇ ਹਾਂ, ਫਿਰ ਪੰਜ ਚਾਰ ਮਿੰਟਾਂ ਨੂੰ ਮੋਟਰ ਬੰਦ ਕਰਕੇ ਆ ਜਾਂਗੇ। ਤੇ ਆ ਜਾਓ ਮਿੱਤਰੋ, ਹੁਣ ਆਪਾਂ ਖੇਤ ਆ ਗਏ ਹਾਂ ਤੇ ਆਪਾਂ ਪੰਜਾ ਵੀ ਲੈ ਕੇ ਆਏ ਹਾਂ ਨਾਲ ਘਰੋਂ, ਤੇ ਮੋਟਰ ਬੰਦ ਕਰਤੀ ਆਪਾਂ। ਤੇ ਹੁਣ ਆਪਾਂ ਚੱਲਦੇ ਹਾਂ ਕੱਸੀ ਦੇ ਉੱਪਰ, ਉੱਥੇ ਕਰਦੇ ਹਾਂ ਸਾਫ਼ ਸਫਾਈ ਤੇ ਫਿਰ ਲਾਉਣੇ ਆ ਗੰਢੇ। ਆਇਓ ਫਿਰ ਚੱਲ ਗਏ। ਤੇ ਆਪਣੇ ਝੋਨੇ ਨੂੰ ਤਾਂ ਪਾਣੀ ਨਹੀਂ ਲਾਇਆ ਹੁਣ ਆਪਾਂ, ਬਹੁਤ ਦਿਨ ਹੋ ਗਏ, ਤੇ ਹੁਣ ਆਪਾਂ ਕੱਲ੍ਹ ਨੂੰ ਪਾਣੀ ਲਾਵਾਂਗੇ, ਸ਼ਾਇਦ ਕੱਲ੍ਹ ਨੂੰ ਪਾਣੀ ਲਾਵਾਂਗੇ। ਹਾਂ, ਹੁਣ ਕਿਰਾਂ ਪਰਸੋਂ ਚੌਥੇ ਦਾ ਪਾਣੀ ਲਾਇਆ ਵੀ ਆ, ਤੇ ਤਰੇਲ ਬਹੁਤ ਆ ਝੋਨੇ ਤੇ। ਉਹ ਦੇਖੋ, ਆਪਣੀ ਸੀਨਾ ਸਾਰੀ ਫਿਰਦੀ। ਤੇ ਮਿੱਤਰੋ, ਇੱਧਰ ਦੇਖੋ, ਆਪਣਾ ਇੱਕ ਚੋਬਰ ਪਾਣੀ ਪਾ ਰਿਹਾ ਤੇ ਆਹ ਪਾਲਕ ਦੀਆਂ ਕਿਆਰੀਆਂ ਨੂੰ ਪਾਣੀ ਪਾ ਰਿਹਾ ਉਹ।
ਤੇ ਉਧਰ ਆਪਾਂ ਤੇ ਆ ਇੰਨੇ ਸੰਨ ਚ ਆਪਾਂ ਗੋਭੀ ਲਾ ਕੇ ਗੋਭੀ ਨੂੰ ਪਾਣੀ ਵੀ ਪਾਤਾ। ਦੇਖੋ ਇੱਧਰ ਆਪਾਂ ਗੋਭੀ ਲਾਤੀ ਆਲੇ ਸੰਨ ਦੇ ਵਿੱਚ, ਤੇ ਇੱਧਰ ਆਪਣੀਆਂ ਪਹਿਲਾਂ ਵਾਲੀਆਂ ਸਬਜ਼ੀਆਂ ਵੀ ਹੋ ਗਈਆਂ, ਹੁਣ ਤਾਂ ਚਾਰੇ ਕਿਆਰੀਆਂ ਜਿਹੀਆਂ ਹੋ ਗਈਆਂ। ਤੇ ਆ ਆਹ ਕਿਆਰੀ ਵੀ ਹੋਊਗੀ, ਇਸ ਕਿਆਰੀ ਥੋੜ੍ਹਾ ਜਿਹਾ ਘੱਟ ਹੋਇਆ, ਇਹਨਾਂ 'ਚ ਵੀ ਪਰ ਹੋ ਜੂਗਾ, ਜ਼ਿਆਦਾ ਟਾਈਮ ਲੈਂਦੀਆਂ ਨੇ ਇਹ ਧਰਤੀ 'ਚੋਂ ਨਿਕਲ ਲੱਗੀਆਂ ਉਹ ਸਬਜ਼ੀਆਂ ਨਾ। ਤੇ ਉਧਰ ਗੋਭੀ ਬੀਜਤੀ ਆ, ਹੁਣ ਆਪਾਂ ਗੰਢੇ ਲਾਉਣੇ ਆ, ਉਧਰ ਥਾਂ ਬਣਾਈ ਜਾਂਦੇ ਤਾਂ ਹੀ ਆਪਾਂ, ਤੇ ਮੇਰੇ ਡੈਡੀ ਜੀ ਥਾਂ ਬਣਾਉਂਦੇ ਆ ਉਧਰ ਹੁਣ। ਤੇ ਆਹ ਗੋਭੀ ਬੀਜੀ ਆ ਇੱਥੇ ਵੱਟਾਂ ਬਣਾ ਕੇ ਹੁਣ, ਤੇ ਆਪਾਂ ਇੱਥੇ ਗੰਢੇ ਬੀਜਦੇ ਹੁਣ। ਦੇਖੋ ਫਿਰ ਤੇ ਮਿੱਤਰੋ, ਦੇਖੋ ਫਿਰ ਇੱਥੇ ਜਿਹੜੀਆਂ ਆਪਾਂ ਤਿੰਨ ਵੱਟਾਂ ਬਣਾ, ਤੇ ਇੱਥੇ ਆਪਾਂ ਜਿਹੜੀਆਂ ਤਿੰਨ ਵੱਟਾਂ ਬਣਾਈਆਂ ਸੀ ਇਹਨਾਂ ਤੇ ਆਪਾਂ ਬੈਂਗਣੀ ਲਾਤੀ, ਤੇ ਇੱਧਰ ਆਪਾਂ ਕਿਆਰੀ ਦੇ ਵਿੱਚ ਗੰਢੇ ਲਾਤੇ।
ਇੱਕ ਹੋਰ ਲਾਉਣੀ ਆ
ਜੀ। ਫਿਰ ਇੱਥੇ ਜਿੱਥੋਂ ਤੱਕ ਹੁਣ ਆਪਣੇ ਗੰਢੇ ਪੂਰੇ ਆਉਂਦੇ ਆ ਉਹ ਇੱਥੋਂ ਤੱਕ ਗੰਢੇ ਲਾਵਾਂਗੇ, ਬਾਕੀ ਗੰਢੇ ਘਰ ਕੋਲੇ ਲਾਵਾਂਗੇ। ਤੇ ਇੱਧਰ ਬੈਂਗਣੀ ਵੀ ਲਾਤੀ ਆਪਾਂ, ਆਹ ਚਾਰ ਵੱਟਾਂ ਦੇ ਬੈਂਗਣੀ ਲਾਤੀ, ਉਧਰ ਆਪਣੀ ਗੋਭੀ। ਮਤਲਬ ਦੇਖੋ ਫਿਰ ਆਪਾਂ ਇੱਥੇ ਗੰਢੇ ਲਾਤੇ ਤੇ ਗੰਢਿਆਂ ਨੂੰ ਪਾਣੀ ਵੀ ਪਾਤਾ। ਇੰਨੇ ਕੁ ਸੰਨ 'ਚ ਆਪਣੇ ਗੰਢੇ ਪੂਰੇ ਆ ਗਏ। ਤੇ ਇੱਧਰ ਆਪਾਂ ਕੋਈ ਹੋਰ ਸਬਜ਼ੀ ਬੀਜ ਦਾਂਗੇ ਹੁਣ। ਤੇ ਆਜੋ ਫਿਰ ਚੱਲਦੇ ਹਾਂ ਉੱਥੇ, ਤੋਰੀਆਂ ਭਾਲਦੇ ਹਾਂ ਹੁਣ ਆਪਾਂ, ਤੇ ਫਿਰ ਚੱਲਦੇ ਹਾਂ ਘਰੇ। ਆਜੋ ਫਿਰ ਦੇਖੋ ਫਿਰ ਆਹ ਗੰਢੇ, ਤੇ ਇੱਧਰ ਬੈਂਗਣੀ ਆਪਣੀ, ਇੱਧਰ ਗੋਭੀ ਆ ਗਈ। ਤੇ ਮਿੱਤਰੋ ਹੁਣ ਆਪਾਂ ਕੱਸੀ ਤੋਂ ਤਾਂ ਆ ਗਏ ਸੀਗੇ, ਤੇ ਹੁਣ ਮੇਰੇ ਡੈਡੀ ਸਪਰੇਅ ਕਰਨ ਲੱਗ ਗਏ ਇੱਥੇ ਪੱਠਿਆਂ ਦੇ ਵਿੱਚ। ਤੇ ਹੁਣ ਆਪਾਂ ਆਪਣੇ ਘਰ ਦੇ ਪਿੱਛੇ ਉੱਥੇ ਆਪਾਂ ਲਾਉਣੇ ਆ ਗੰਢੇ ਤੇ ਗੋਭੀ ਉੱਥੇ ਲਾਉਣੀ ਆ ਆਪਾਂ, ਤੇ ਪਾਣੀ ਵੀ ਲਾਵਾਂਗੇ ਫਿਰ ਉਹਨੂੰ। ਤੇ ਆਜੋ ਫਿਰ ਅੱਗੇ ਵਿਖਾਉਣੇ ਆ। ਤੇ ਹੁਣ ਦੇਖੋ ਜਰਾ ਸਪਰੇਅ ਕਰਕੇ ਫਿਰ ਚੱਲਦੇ ਆ ਆਪਾਂ ਪਿੱਛੇ, ਉੱਥੇ ਕਰਦੇ ਆ ਲਾਉਣੇ ਆ ਗੋਭੀ ਤੇ ਗੰਢੇ। ਤੇ ਆਪਾਂ ਹੁਣੇ ਪਾਣੀ ਲਾਇਆ ਸੀਗਾ, ਮੋਟਰ ਆਪਾਂ ਬੰਦ ਕਰਤੀ ਸੀ, ਤਾਂ ਕਰਕੇ ਹੁਣ ਪਾਣੀ ਫੱਟੀ ਵੀ ਲਾ ਦਾਂਗੇ ਸ਼ਾਇਦ ਆਪਾਂ ਵੀ, ਕਿਉਂਕਿ ਪਾਣੀ ਬਾਹਲਾ ਬਾਹਰ ਨਾ ਨਿਕਲੇ ਦੁਬਾਰਾ। ਆਜੋ ਫਿਰ ਚੱਲਦੇ ਆ ਉੱਥੇ। ਤੇ ਆਪਾਂ ਉਹ ਆਪਣੇ ਜਹਾਜ਼ ਜਿਹੇ ਨਾਲ ਕਰੀ ਜਾਂਦੇ ਹਾਂ, ਤੇ ਆ ਉਹਦਾ ਸਟੈਂਡ ਪਿਆ ਇੱਥੇ ਰੱਖ ਕੇ ਆਪਾਂ, ਮੇਰੇ ਡੈਡੀ ਜੀ ਨੇ ਚੱਕਿਆ ਸੀਗਾ ਉਹ ਜਹਾਜ਼। ਤੇ ਆਜੋ ਮਿੱਤਰੋ ਹੁਣ ਆਪਾਂ ਚੱਲਦੇ ਹਾਂ ਉੱਥੇ ਆਪਣੇ ਘਰ ਦੇ ਪਿੱਛੇ, ਤੇ ਉੱਥੇ ਸਬਜ਼ੀ ਲਾਉਣੇ ਆ। ਪਹਿਲਾਂ ਵੀ ਆਪਾਂ ਸਬਜ਼ੀ ਲਾਈ ਸੀ, ਆਪਾਂ ਕੰਧ ਦੇ ਵਿੱਚ ਦੀ ਮੋਰਾ ਕੱਢ ਲਿਆ ਸੀ ਇੱਕ, ਤੇ ਉਧਰ ਦੀ ਆਪਾਂ ਪੈਪ ਪਾ ਕੇ ਪਾਣੀ ਲਾਤਾ ਸੀਗਾ। ਤੇ ਆਹ ਆਪਣਾ ਪਹਿਲਾਂ ਵਾਲਾ ਥਾਂ, ਇੱਥੇ ਵੀ ਬੀਜਾਂਗੇ ਕੁਛ ਨਾ ਕੁਛ ਤਾਂ, ਹੁਣ ਆਲੂ ਬੀਜਾਂਗੇ ਇੱਥੇ ਸ਼ਾਇਦ। ਆਜੋ ਚੱਲਦੇ ਹਾਂ ਪਿੱਛੇ। ਤੇ ਮਿੱਤਰੋ ਇੱਥੇ ਦੇਖੋ ਆਪਾਂ ਇੱਥੇ ਪਹਿਲਾਂ ਬੀਜੀਆਂ ਸੀ ਸਬਜ਼ੀਆਂ, ਤੇ ਆਹ ਚਾਰ ਕਿਆਰੀਆਂ ਬਣਾ ਕੇ ਇੱਥੇ ਬੀਜਤੀਆਂ ਸੀ ਸਬਜ਼ੀ ਬੀਜਤੀ ਇੱਥੇ, ਪਾਲਕ, ਮੇਥਰੇ, ਮੂਲੀਆਂ, ਇਹ ਸਾਰਾ ਕੁਝ ਬੀਜਤਾ ਸੀਗਾ। ਤੇ ਇੱਥੇ ਹੁਣ ਆਪਾਂ ਅੱਜ ਗੰਢੇ ਲਾਵਾਂਗੇ। ਤੇ ਆਹ ਸਾਰੇ ਥਾਂ ਦੇ ਵਿੱਚ ਸਰੋਂ ਬੀਜਤੀ ਆਪਾਂ। ਤੇ ਦੇਖੋ ਮਿੱਤਰੋ ਆਹ ਵੀ ਇੱਥੋਂ ਤਾਂ ਇੱਥੇ ਗਿੱਲਾ ਥਾਂ ਸੀਗਾ, ਇੱਥੇ ਸਰੋਂ ਉੱਗਰ ਵੀ ਆਈ ਦੇਖੋ।
ਦੇਖੋ ਸਾਰੇ ਸਰੋਂ ਉੱਗ ਰਹੀ ਇੱਥੇ ਤਾਂ, ਤੇ ਉਧਰ ਨਹੀਂ ਹਜੇ ਉੱਗਰੀ, ਇੱਧਰ ਉੱਗ ਰਹੀ। ਤੇ ਆਹ ਮੋਰਾ ਕੱਢਿਆ ਸੀ ਆਪਾਂ ਆਪਣੇ ਪਸ਼ੂਆਂ ਵਾਲੇ ਦੇ ਵਿੱਚ ਦੀ, ਇੱਥੋਂ ਦੀ ਆਪਾਂ ਪਾਈਪ ਟਪਾਉਣੇ ਆ ਤੇ ਉਹਨੂੰ ਪਾਣੀ ਲਾਵਾਂਗੇ ਫਿਰ ਹੁਣ ਆਪਾਂ। ਆ ਜਾਓ ਫਿਰ। ਤੇ ਮਿੱਤਰੋ ਆਪਾਂ ਵੀ ਇੱਥੇ ਫਿਰ ਹੁਣ ਫਿਰ ਗੰਢੇ ਲਾਤੇ ਆਪਾਂ ਇੱਥੇ, ਤੇ ਆਹ ਵੱਟਾ ਬਣਾ ਕੇ ਇਹਦੇ ਤੇ ਗੋਭੀ ਲਾਤੀ, ਤੇ ਆਹ ਵੱਟ ਦੇ ਨਾਲ ਨਾਲ ਉਹ ਸਾਰੇ ਕਿਤੇ ਉਧਰ ਵੀ ਗੋਭੀ ਲਾਤੀ ਤੇ ਵਿਚਾਲੇ ਗੰਢੇ ਲਾਤੇ। ਦੇਖੋ ਫਿਰ ਹੁਣ ਆਪਾਂ ਇਹਨਾਂ ਨੂੰ ਪਾਣੀ ਵੀ ਪਾਤਾ। ਅੱਧੇ ਗੰਢੇ ਤੇ ਅੱਧੀ ਗੋਭੀ ਆਪਾਂ ਉੱਥੇ ਕੱਸੀ ਉੱਤੇ ਲਾਈ ਹੈ, ਤੇ ਜਿਹੜੀ ਉੱਥੋਂ ਵੱਧ ਗਈ ਸੀ ਉਹ ਆਪਾਂ ਇੱਥੇ ਲਾਤੀ ਹੁਣ। ਤੇ ਇੱਧਰ ਕੁਝ ਹੋਰ ਬੀਜ ਦਾਂਗੇ, ਇੱਧਰ ਥੋੜ੍ਹਾ ਜਿਹਾ ਸੰਨ ਵਿਹਲਾ ਰਹਿ ਗਿਆ, ਤੇ ਹੁਣ ਇਹਨੂੰ ਪਾਣੀ ਨਾਲ ਭਰ ਦਿੰਨੇ ਆ। ਮਿੱਤਰੋ ਆਪਣੇ ਨਾਲ ਦੇ ਘਰ ਵਾਲਿਆਂ ਦੀ ਤੂੜੀ ਮੁੱਕ ਗਈ ਸੀ ਤੇ ਉਹ ਆਪਣੀ ਰਿਸ਼ਤੇਦਾਰੀ ਚੋਂ ਤੂੜੀ ਲੈ ਕੇ ਆਏ ਆ। ਤੇ ਦੇਖੋ ਫਿਰ ਆ ਰਹੀ ਉਹਨਾਂ ਦੀ ਟਰਾਲੀ ਤੇ ਮੂਹਰੇ ਟਰੈਕਟਰ ਆ, ਦੋ ਟਰਾਲੀਆਂ ਲੈ ਕੇ ਆਏ। ਇੱਕ ਟਰਾਲੀ ਪਹਿਲਾਂ ਲਾਹ ਆਏ, ਪਿੱਛੇ ਲਾਹ ਆਏ, ਮਤਲਬ ਵੀ ਉਹ ਆਪਣੇ ਖੰਭੇ ਤੇ ਖੜੀ ਹੈ ਸ਼ਾਇਦ, ਕਿਉਂਕਿ ਇੱਥੋਂ ਦੀ ਦੋ ਟਰਾਲੀਆਂ ਟੱਪਦੀਆਂ ਨਹੀਂ। ਆ ਜਾਓ। ਤੇ ਮਿੱਤਰੋ ਦੇਖੋ ਫਿਰ ਇੱਥੇ ਲੈ ਆਂਦਾ ਆਪਾਂ, ਤੇ ਆ ਇਸ ਬਰਾਂਡੇ ਦੇ ਵਿੱਚ ਲਾਉਣੀ ਆ ਟਰਾਲੀ ਤੂੜੀ ਦੀ। ਆਹ ਸ਼ੈੱਡ 'ਚ ਤਾਂ ਵੜਦੀ ਨਹੀਂ ਇਹ, ਪਰ ਇਹ ਵੜ ਜੂਗੀ, ਇਹ ਵੱਡੀ ਹੁੰਦੀ ਹੈ ਜਿਹੜੀ ਜਾਲੀ ਵਾਲੀ, ਉਹ ਨਹੀਂ ਵੜਦੀ, ਇਹ ਤਾਂ ਇੱਥੇ ਲੈ ਜੂਗੀ, ਫਿਰ ਬਾਅਦ ਚ ਤੰਗਲੀਆਂ ਨਾਲ ਕੀਤੀ ਜਾਊਗੀ। ਹਾਂ ਵੀ ਚੋਬਰੋ, ਕੀ ਹਾਲ ਚਾਲ ਆ? ਤੇ ਦੇਖੋ ਫਿਰ, ਤੇ ਦੇਖੋ ਫਿਰ ਮਿੰਦਰੋ ਮਿੱਤਰੋ ਮਹਿੰਦਰਾ ਟਰੈਕਟਰ ਆ, ਮਹਿੰਦਰਾ ਮਹਿੰਦਰਾ ਦੋ ਸੌ ਪੈਂਹਠ ਡੀ ਆਈ। ਆ ਜਾਓ ਫਿਰ ਹੁਣ ਕਰਦੇ ਆਂ ਬੈਕ। ਮਿੱਤਰੋ ਕਰਦੇ ਆਂ ਬੈਕ ਹੁਣ ਟਰਾਲੀ ਫਿਰ। ਦੇਖੋ ਫਿਰ ਚੱਲ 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 ਚੱਲ, ਆਂਦੇ ਆਂਦੇ ਆਂਦੇ, ਚੱਲ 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 ਚੱਲ, ਟੱਪ ਗਿਆ ਬਸ। ਹੌਲੀ ਹੌਲੀ ਚੱਲ, ਬੱਸ ਟੱਪ ਗਈ। ਤੇ ਦੇਖੋ ਮਿੱਤਰੋ ਹੁਣ ਡਾਲਾ ਵੀ ਖੋਲਤਾ ਤੇ ਪਿਛਲੀ ਜਾਲੀ ਵੀ, ਤੇ ਹੁਣ ਆਪਾਂ ਲਾਉਣੇ ਆ ਬਸ, ਚੱਕ ਕੇ ਲਿਫਟ ਲਾ ਦਿੰਨੇ ਆ। ਤੇ ਮਿੱਤਰੋ ਹੁਣ ਥੋੜੀ ਬੈਕ ਕਰਦੇ ਆ ਬਸ ਟਰਾਲੀ, ਤੇ ਫਿਰ ਇੱਥੇ ਚੱਕ ਦਿੰਨੇ ਲਿਫਟ। ਬਸ ਬਸ ਬਾਅਦ ਚ ਤਾਂ ਲੱਗ ਜੂਗੀ, ਪਿੱਛੇ ਹਟ ਜਾਏ, ਪਤਾ ਨਹੀਂ ਰੁਕ। ਹੁਣ ਲਿਫਟ ਚੱਕੀ ਤੇ ਤੂੜੀ ਆਊਗੀ ਤਾਂ ਹੀ ਪਿੱਛੇ ਹੀ ਹਟਦੀ ਹੈ ਤਾਂ। ਚਲੋ ਚੱਕ ਦੋ।
ਤੇ ਮਿੱਤਰੋ, ਹੁਣ ਚੱਕਦੇ ਆ ਆਪਾਂ ਲਿਫਟ। ਹੁਣ ਹੌਲੀ ਹੌਲੀ ਫਿਰ ਤਾਂ ਛੱਤ ਨਾ ਲੱਗ ਜੂਗੀ, ਤਾਂ ਕਰਕੇ ਚੱਕਦੇ ਆ ਹੌਲੀ ਹੌਲੀ ਵੀ ਆਵਾਜ਼ ਮਾਰ ਦਾਂਗੇ ਜਦੋਂ ਤਾਂ ਲੱਗਣ ਲੱਗੀ। ਚੰਗਾ ਵੇਖ, ਕੋਈ ਨਹੀਂ ਕੋਈ ਨਹੀਂ,
ਚਲੋ।
ਚੱਲ ਚੱਲ, ਹਜੇ ਤਾਂ ਕੋਈ ਚੱਕਰ ਨਹੀਂ। ਓਏ ਉਹ ਗੋਬਰ ਗੈਸ ਵਾਲੀ ਪਾਈਪ ਨਾਲ ਲੱਗੂਗੀ। ਚੱਲ ਚੱਲ ਚੱਲ,
ਆਈ ਚੱਕ।
ਗੋਬਰ ਗੈਸ ਵਾਲੀ ਪਾਈਪ ਤਾਂ ਚੱਕ ਲੋ।
ਪੈਸਾ ਪੈਸਾ।
ਚੱਲ ਚੱਲ, ਹੋਰ ਜਾਣ ਦੇ ਅਜੇ। ਚੱਲ ਚੱਕ ਦੇ, ਕੋਈ ਨਹੀਂ ਕੋਈ ਨਹੀਂ, ਚੱਲ ਚੱਕ ਹੁਣ, ਹੁਣ ਦੱਸੂਗਾ। ਚੱਲ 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 ਚੱਲ
ਚੱਲ
ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ
ਚੱਲ ਚੱਲ ਚੱਲ ਚੱਲ।
ਚੱਲ, ਜਾਣ ਦੇ ਜਾਣ ਦੇ
ਮਰ ਜਾ ਕਰ।
ਜਾਣ ਦੇ ਜਾ, ਬਸ। ਉਹ ਕੱਟੇ ਭਾਜੀ, ਤੁਸੀਂ ਕੀ ਕਰਦੇ ਆ? ਧੱਕੇ ਮਾਰੀ ਜਾਂਦੇ ਮੈਨੂੰ। ਹੁਣ ਮਿੱਤਰੋ ਲਾਉਣੀ ਪਊਗੀ ਬਸ, ਲਿਫਟ ਪੂਰੀ ਹੋ ਗਈ ਟਰਾਲੀ ਦੀ। ਹਈਆ ਜਿਹਾ ਮਰਾ ਦੇ,
ਪੰਜਲੇ ਮਾਮਾ ਮਾਮਾ ਬੈਕ ਨੂੰ।
ਬੈਕ ਬੈਕ ਆਉਣ ਦੇ, ਪਾਸੇ ਹਟ ਜਾ, ਤੂੜੀ ਪਊਗੀ। ਓਏ ਡਾਲਾ ਖੁੱਲ ਗਿਆ, ਰੁਕ ਜਾ, ਡਾਲਾ ਖੁੱਲ, ਡਾਲਾ ਡਾਇਆ ਹੀ। ਮਿੱਤਰੋ, ਇਹ ਅੱਜ ਦਾ ਵਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਪਲੀਜ਼ ਸਬਸਕ੍ਰਾਈਬ। ਤੇ ਅਗਲੇ ਵਲੌਗ ਦੇ ਵਿੱਚ ਵਿਖਾਵਾਂਗੇ ਆਪਾਂ ਜਦੋਂ ਦੂਜੀ ਟਰਾਲੀ ਲੈ ਕੇ ਆਏ, ਉਹ ਅਗਲੇ ਵਲੌਗ ਦੇ ਵਿੱਚ ਵਿਖਾਵਾਂਗੇ। ਤੇ ਹੁਣ ਆਪਾਂ ਦੇਖੋ ਫਿਰ ਇਹ ਆਪਣਾ ਹਾਂ।
ਯੋ ਯੋ ਹਨੀ ਸਿੰਘਾ।
ਤੇ ਮਿੱਤਰੋ, ਫਿਰ ਅੱਜ ਦਾ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਅੱਜ ਵਾਲਾ ਵਲੌਗ ਕਿਉਂਕਿ ਲੰਬਾ ਬਾਹਲਾ ਹੋ ਗਿਆ, ਨਹੀਂ ਤਾਂ ਉਸ 'ਚ ਹੀ ਵਿਖਾ ਦਿੰਦੇ। ਹੁਣ ਅਗਲੇ ਵਲੌਗ ਦੇ ਵਿੱਚ ਵਿਖਾਵਾਂਗੇ। ਧੰਨਵਾਦ।